ਮਰਦਾਬਾਦ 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 ਸ਼ਾਦਰੀ ਜਗਰਾਉਂ ਦੀ ਪੁਲਿਸ ਮਰਦਾਬਾਦ ਮਰਦਾਬਾਦ ਦੋਸ਼ੀਆ ਦੀ ਮਦਦ ਕਰਨ ਵਾਲੀ ਪੁਲਿਸ ਮਰਦਾਬਾਦ ਮਰਦਾਬਾਦ 7 ਤਰੀਕ ਤੋਂ ਹੁਣ ਤੱਕ ਦੋਸ਼ੀਆ ਨਾ ਫੜਨ ਵਾਲੀ ਪੁਲਿਸ ਮਰਦਾਬਾਦ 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 ਪੀੜਤ ਪਰਿਵਾਰ ਨੂੰ ਇਨਸਾਫ ਨਾ ਦੇਣ ਵਾਲੀ ਸਦਰ ਪੁਲਿਸ ਮਰਦਾਬਾਦ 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 ਸਰਦ ਸਾਹਿਬ ਅੱਜ ਆਪਾਂ ਸਦਰ ਥਾਣਾ ਜਗਰਾਉਂ ਦਾ ਘਰਾਉ ਕੀਤਾ ਜੀ ਕੀ ਕਰ ਰਿਹਾ ਜੀ ਉਹਦਾ ਇਹ ਸੋਈਆਂ ਪੰਡਾ ਜੀ ਆਪਣੇ ਨਾਲ ਹੀ ਜਗਰਾਮਾਂ ਦੇ ਉਸ ਪਿੰਡ ਦੇ ਸਰਪੰਚ ਨੇ ਬਹੁਤ ਵੱਡੀ ਪੱਧਰ ਤੇ ਗੁੰਡਾਗਰਦੀ ਕੀਤੀ ਹੈ ਇਹ ਹੀ ਨਹੀਂ ਪਿਛਲੇ ਸਮੇਂ ਤੋਂ ਵੀ ਉਹਨੇ ਕਈ ਵਧਿੱਕੀਆਂ ਕੀਤੀਆਂ ਨੇ ਜੀ ਜਿਹਨੂੰ ਸਿਆਸੀ ਸ਼ਹਿਵ ਪ੍ਰਾਪਤ ਆ ਜੀ ਫਿਰ ਸਿਆਸੀ ਸ਼ਹਿਵ ਕਰਕੇ ਪੁਲਿਸ ਉਹਦੇ ਨਾਲ ਨਰਮੀ ਵਰਤਦੀ ਰਹੀ ਹੈ ਜੇਕਰ ਪਹਿਲੇ ਹੀ ਉਹਨੂੰ ਕਾਬੂ ਕਰ ਲਿਆ ਜਾਂਦਾ ਤੇ ਅੱਜ ਜਿਸ ਠੰਗ ਨਾਲ ਇੱਕ ਬੀਬੀ ਦੇ ਇੰਨੀਆਂ ਸੱਟਾਂ ਮਾਰੀਆਂ ਨੇ ਤੇ ਇੱਕ ਲੜਕੇ ਦੇ ਹੋਇਆ ਹੈਗਾ ਜ਼ਖਮੀ ਕੀਤਾ ਹੈਗਾ ਹਸਪਤਾਲ 'ਚ ਪਏ ਨੇ ਉਹਨਾਂ ਦੀ ਵੀ ਘਟ ਰਹੀ ਆ ਇਹ ਨਹੀਂ ਵਾਪਰਨਾ ਸੀ ਪਹਿਲੀ ਗੱਲ ਤਾਂ ਮੈਂ ਕਹਿਣੀ ਚਾਣਾ ਵੀ ਇਸ ਗੁੰਡਾਗਰਦੀ ਸ਼ਤਰ ਇਕੱਲਾ ਸਰਪੰਚ ਜ਼ਿੰਮੇਵਾਰ ਨਹੀਂ ਹੈ ਇਹਨੂੰ ਪਿੱਛੋਂ ਸਹਉ ਦੇਣ ਵਾਲੇ ਰਾਜਨੀਤਿਕ ਲੋਕ ਚਾਹੇ ਕੋਈ ਹਲਕਾ ਇੰਚਾਰਜ ਹੋਵੇ ਚਾਹੇ ਕੋ ਹੋਰ ਹੋਵੇ ਉਹਨੇ ਤੇ ਜਿਹੜੀ ਲੋਕਲ ਪੁਲਿਸ ਆ ਉਹਦੀ ਜਿਹੜੀ ਉਹਨਾਂ ਪ੍ਰਤੀ ਸੌਫਟ ਕਾਰਨਰ ਆ ਉਹ ਜ਼ਿੰਮੇਵਾਰ ਆ ਤੇ ਇਸ ਲਈ ਅੱਜ ਥੋੜੀ ਗਿਣਤੀ ਚ ਆਏ ਸੀ ਇੱਥੇ ਮੈਨਣਾ ਸੀਗਾ ਪ੍ਰੋਗਰਾਮ ਬਣ ਗਿਆ ਵੀ ਆਪਾਂ ਇੱਥੇ ਸੰਬੋਲਕ ਧਰਨਾ ਦੇ ਪਰ ਨਾ ਦਿੱਤਾ ਕਿ ਉਹ ਤੇ ਐਸ ਐਚ ਉੱਤੇ ਆਏ ਨੇ ਉਹਨਾਂ ਨੇ ਸਾਨੂੰ ਅੰਸ਼ੋਰ ਕੀਤਾ ਵੀ 3 ਦਿਨ ਦੇ ਵਿੱਚ ਵਿੱਚ ਅਸੀਂ ਕਲਪਰੇਟ ਰਿਫਾਰ ਕਰ ਲਾਂਗੇ ਜੀ ਨਾਲ ਜਿਹੜੀਆਂ ਧਰਾਮਾਂ ਦੀ ਕਮੀ ਰਹਿੰਦੀ ਆ ਮੈਡੀਕਲ ਰਿਪੋਰਟ ਹੁੰਦੀ ਆ ਉਹ ਵੀ ਕਰਾਂਗੇ ਜੀ ਅਸੀਂ ਨਾਲੇ ਵੀ ਫੈਸਲਾ ਕੀਤਾ ਵੀ ਜਿਹੜੇ ਆਪਣਾ ਵਕੀਲ ਆ ਉਹਦੇ ਨਾਲ ਸਲਾਹ ਕਰਕੇ ਕਿਹੜੀਆਂ-ਕਿਹੜੀਆਂ ਧਰਾਮਾਂ ਇਹਨਾਂ ਨੇ ਨਹੀਂ ਲਾਈਆਂ ਰਹਿ ਗਈਆਂ ਲੈਣੋਂ ਉਹਦੀ ਖਾਤਰ ਤੇ ਨਾਲ ਹੀ ਜਿੱਥੇ ਇਹ ਪ੍ਰੋਗਰਾਮ ਹੈਗਾ ਵੀ ਪੁਲਿਸ ਦਾ ਹਾਲ ਬਹੁਤ ਮਾਰਾ ਜੀ ਇੱਥੇ 13 13 13 ਸਾਲ ਦੀਆਂ ਬੱਚੀਆਂ ਨਾਲ ਬਲਾਤਕਾਰ ਹੋ ਜਾਂਦਾ ਪੁਲਿਸ ਆਇਂਗੀ ਕਰ ਜਾਂਦੀ ਹੈ ਅਸੀਂ ਕੋਸ਼ ਕਰਾਂਗੇ ਆਉਣ ਵਾਲੇ ਦਿਨਾਂ 'ਚ ਇਕੱਲਾ ਫਦਰ ਠਾਣੇ ਦਾ ਸਵਾਲ ਨਹੀਂ ਹੈ ਜੋ ਅੰਨੀ ਪੀਂਦੀ ਹੈ ਕੁੱਤੇ ਚੜਦੇ ਨੇ ਜੋ ਪੁਸ ਜਿਲ੍ਹਾ ਆਹ ਦਿਹਾਤੀ ਉਦਯਾਨ ਦੇ ਵਿੱਚ ਹੋ ਰਿਹਾ ਵੱਖ ਵੱਖ ਥਾਂਾਂ 'ਤੇ ਵੀ ਅਸੀਂ ਕੋਈ ਅੰਦੋਲਨ ਖੜਾ ਕਰੀਏ ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਵੀ ਇਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਪਹਿਲਾਂ ਰਾਜ ਕਰਦੀਆਂ ਰਹੀਆਂ ਨੇ ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੀਆਂ ਨਕਾਂਸ ਪਾਰਟੀ ਨਾ ਕਾਲੀ ਪਾਰਟੀ ਨਾ ਭਾਜਪੀ ੱੱਕਾ ਵੱਧ ਰਿਹਾ ਹੈਗਾ ਲੋਕ ਨੇ ਇਹ ਵਸੋਂ ਮਹਿਸੂਸ ਕਰ ਰਹੇ ਨੇ ਹੁਣ ਸਟੇਜ ਇਹ ਆ ਗਈ ਆ ਵੀ ਹੁਣ ਲੰਬਾ ਸਮਾਂ ਡਿੱਕੇ ਨਹੀਂ ਜਾ ਸਕਦਾ ਅਸੀਂ ਜਨਤਾ 'ਚ ਜਾਵਾਂਗੇ ਜਨਤਾ 'ਚ ਆਪਣਾ ਪੱਖ ਰੱਖਾਂਗੇ ਲੋਕਾਂ ਨੂੰ ਦੱਸਾਂਗੇ ਮੈਸੇਜ ਆਤੀ ਲੜਾਈਆਂ ਹੁੰਦੀਆਂ ਨੇ ਕਈ ਦੀ 25 ਬਣਦੀ ਐ 26 ਬਣਦੀ ਐ ਅਸੀਂ ਦਖਲ ਨਹੀਂ ਦਿੰਦੇ ਜਿੱਥੇ ਰਾਜਨੀਤਿਕ ਲੋਕਾਂ ਦੀ ਸ਼ਹਿ ਪ੍ਰਾਪਤ ਹੋਵੇ ਉਥੇ ਅਸੀਂ ਚੁੱਪ ਰਹੀਏ ਇਹ ਮਤਲਬ ਸਮਾਂ ਮੰਗਣੀ ਕਰਵਾ ਸਮਾਂ ਕਹਨ ਵੀ ਤੁਸੀਂ ਤੇ ਖੜੇ ਹੋਵੋ ਜਿਵੇਂ ਅੱਜ ਇਹ ਮੈਸੇਨਰੀ ਜੋੜਨਾ ਵਿੱਚ ਪੰਜਾਬ ਦੇ ਨਾਲ ਬੜਾ ੱੱੱਕਾ ਹੋ ਰਿਹਾ ਹੈ ਸੈਂਟਰ ੱੱਕਾ ਕਰੀ ਜਾ ਰਿਹਾ ਸਭ ਕੁਝ ਖੋਹੀ ਜਾ ਰਿਹਾ ਅਸੀਂ ਇਹ ਫੈਸਲਾ ਕੀਤਾ ਵੀ ਜਿਹੜੇ ਪੰਜਾਬ ਦੇ ਹੱਕ ਮਾਰੇ ਗਏ ਨੇ ਪੰਜਾਬ ਨਾਲ ੱੱਕਾ ਹੋ ਰਿਹਾ ਉਹਦੀ ਖਤਮ ਵੀ ਲੋਕਾਂ 'ਚ ਗੱਲ ਕਰਾਂਗੇ ਪੁਲਿਸ ਦਾ ਮਾਮਲਾ ਸਾਰੇ ਪੰਜਾਬ 'ਚ ਬੜਾ ਵੱਡਾ ਹੈ। ਭ੍ਰਿਸ਼ਟਾਚਾਰ ਦਾ ਮਾਮਲਾ ਬਹੁਤ ਵੱਡਾ ਵੱਡਾ। ਥਾਣੇ 'ਚ ਭ੍ਰਿਸ਼ਟਾਚਾਰ ਚੱਲਦਾ ਹੈਗਾ। ਨਸ਼ਿਆਂ 'ਮੇਂ ਵਿਖ ਰਹੇ ਨੇ। ਡੀਏਜੀ ਵਰਗੇ ਅਫਸਰ ਫੜੇ ਗਏ ਨੇ, ਕਿੰਨਾ ਪੈਸਾ ਫੜਿਆ ਗਿਆ, ਕੋਈ ਏਡੀਸੀ ਫੜਿਆ ਗਿਆ, ਕੋਈ ਐਸਡੀਐਮ ਫੜਿਆ ਗਿਆ। ਇਹ ਤਾਂ ਘਾਟੇ 'ਚ ਨਮਕਾੜੀ ਗੱਲ ਆ। ਬੜੀ ਬਦਨੀ ਪੰਦਰਤੀ ਭ੍ਰਿਸ਼ਟਾਚਾਰ ਖੱਲਿਆ ਹੋਇਆ। ਜਿਹਨੂੰ ਕੰਟਰੋਲ ਕੇਵਲ ਤੇ ਕਲਟੀਵਲ ਹੈ, ਜਨ ਤੱਕ ਲਾਮਬੰਦੀ ਹੀ ਕੀਤੀ ਜਾ ਕਰ ਸਕਦੀ ਹੈ। 84 ਪਾਰਟੀਆਂ ਜਿਨ੍ਹਾਂ ਤੋਂ ਲੋਕਾਂ ਦਾ ਪਹਿਲਾਂ ਵਿਸ਼ਵਾਸ ਉੱਠਿਆ ਜਿਨ੍ਹਾਂ ਕਰਕੇ ਆਮ ਆਦਮੀ ਪਾਰਟੀ ਵਾਲੇ ਲੈਂਦੇ ਨੇ ਉਹਨਾਂ ਆਉਣ ਨਾ ਆਉਣਾ ਦਾ ਕੋਈ ਪੋਲਿਟਿਕਲ ਹੈਪਾ ਅਜੰਡਾ ਨਾ ਆਉਣ ਵਾਲੇ ਸਮੇਂ ਛੋਣਾ ਸੋ ਅਸੀਂ ਆਉਣ ਵਾਲੇ ਦਿਨਾਂ ਚ ਪਿੰਡਾਂ ਜਾਵਾਂਗੇ ਇੱਥੇ ਦਾ ਜਿਹੜਾ ਪ੍ਰੋਗਰਾਮ ਸੀ ਅੱਜ ਦਾ ਅਸੀਂ ਐਕਸ਼ਨ ਕਮੇਟੀ ਬਣਾ ਕੇ ਐ ਐਲਾਨ ਕਰਾਂਗੇ ਇਹ ਵੀ ਹੋ ਸਕਦਾ ਵੀ 26 ਤਰੀਕ ਤਿੰਨ ਦਿਨ ਲਏ ਨੇ ਪੁਲਿਸ ਨੇ ਵੀ ਉਹਨਾਂ ਦੀ ਜਵਾਨੀ ਤੋਜਵੇ ਅਸੀਂ ਆਪਣੇ ਵਕੀਲਾਂ ਨਾਲ ਸਲਾਹ ਕਰਾਂਗੇ ਜੇਕਰ ਆ ਚਾਂਸਲ ਹੋਣਗੇ ਵੀਹਨਾਂ ਦੇ ਜਮਾਨ ਤੋਂ ਜੋ ਇਹ ਫਿਰ ਅਸੀਂ ਇਹ ਤੋਂ ਵੀ ਵੱਧ ਪ੍ਰੈਸ਼ਰ ਦੇ ਨਾਲ ਆਪਣੀ ਮੂਵਮੈਂਟ ਹੈ ਜਿਹੜੀ ਸ਼ੁਰੂ ਕਰਾਂਗੇ ਇਹ ਅੰਦੋਲਨ ਹੈ ਜਿਹੜਾ ਸਾਡਾ ਮਤਲਬ ਆਉਣ ਵਾਲੇ ਸਮੇਂ ਚ ਟਿੱਖਾ ਹੋਊਗਾ ਸਵਾਗਤ ਤੁਸੀਂ ਵੀ ਸ਼ਮੂਲੀਅਤ ਕੀਤੀ ਹੈ ਇਸ ਪ੍ਰਤਾਸਤ ਵਿੱਚ ਕੀ ਕਹਿਣਾ ਚਾਹੋਗੇ ਵਾਹਿਰੂ ਜੀ ਦਾ ਖਾਲਸਾ ਵਾਹਿਰੂ ਜੀ ਕੀ ਬੋਲੇ ਬਾਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹਾ ਪ੍ਰਧਾਨ ਜਸਪਰੀ ਸਿੰਘ ਸੋ ਮੈਂ ਅੱਗੇ ਵੀ ਪਹਿਲਾਂ ਆਪਣਾ ਮੀਡੀਆ ਦੇ ਵਿੱਚ ਪੱਖ ਰੱਖਦਾ ਨਾ ਵੀ ਡਿਲੇ ਜਸਟਿਸ ਇਜ਼ ਇਨ ਜਸਟਿਸ ਦੇਰੀ ਨਾਲ ਮਿਲਿਆ ਹੋਇਆ ਇਨਸਾਫ ਆਪਣੇ ਆਪ ਵਿੱਚ ਬੇਇਨਸਾਫੀ ਹੀ ਹ ਸੋ ਅਗਰ ਇਹ ਲੋਕਾਂ ਨੂੰ ਐਸੇ ਤਰ੍ਹਾਂ ਰੜਕਰ ਰੜਕੇ ਕਿ ਸੜਕਾ ਜਥੇਬੰਦੀਆਂ ਦੇ ਰਹੀਆਂ ਸੀ ਸੰਘਰਸ਼ ਕਰਕੇ ਇੱਕ ਪ੍ਰਾਣ ਆਇਆ ਤੇ ਰੋਹ ਪੜਕੇ ਕਲਾ ਕੇ ਨਾਲ ਪਿੱਟ ਸਿਆਪਾ ਕਰਕੇ ਇਨਸਾਫ ਲੈਣੇ ਆ ਤਾਂ ਬਹੁਤ ਸ਼ਰਮਨਾਕ ਆ ਇਹ ਮਤਲਬ ਪ੍ਰਸ਼ਾਸਨਿਕ ਜੋ ਹੈਗੀ ਆ ਪਟਕ ਪ੍ਰਣਾਲੀ ਹੈਗੀ ਆ 5000 ਜਹਾ ਜਹਾ ਸੋ ਅਗਰ ਤਾਂ ਜਥੇਬੰਦੀਆਂ ਕੋਲੇ ਕੁਝ ਪੀੜਤ ਲੋਕ ਆ ਜਾਂਦੇ ਆ ਤਾਂ ਅਸੀਂ ਲੋਕਾਂ ਨੂੰ ਇਨਸਾਫ ਦਿਵਾਉਣ ਚਾਹਵ ਜਾਂ ਹੈਗੇ ਹਾਂ ਅਸੀਂ ਤਾਂ ਲੜਨੇ ਸੰਘਰਸ਼ੀ ਸੰਘਰਸ਼ਾਂ ਦੋ ਆਦੀਆਂ ਪਰ ਜਿਹੜੇ ਲੋਕ ਕਿਸੇ ਵੀ ਜਥੇਬੰਦੀ ਵਾਲਾ ਰਾਹਤਾ ਨਹੀਂ ਕਰ ਪਾਉਂਦੇ ਪਤਾ ਨਹੀਂ ਇੰਨੇ ਕਿੰਨੇ ਕੋ ਪੀੜਤ ਲੋਕ ਹੀ ਮਜਬੂਰ ਲੋਕ ਹੈਗੇ ਨੇ ਜਿਨ੍ਹਾਂ ਨਾਲ ਬੇਇਨਸਾਫੀਆ ਹੋ ਜਾਂਦੀ ਹੈ ਧੱਕੇਸ਼ਾਹੀਆ ਹੋ ਜਾਂਦੀਆਂ ਨੇ ਸੋ ਸਾਡੇ ਨੂੰ ਦੇਖੋ ਇਹਦਾ ਸੋ ਬਿਲਕੁਲ ਜਦੋਂ ਹਾਂ ਨਾਲ ਸਹਿਮਤ ਆ ਕਿ ਅਗਰ ਪਿੰਡਾਂ ਵਿੱਚ ਅਸੀਂ ਜਾਣਾ ਪਿਆ ਤਾਂ ਅਸੀਂ ਸਾਰੀ ਪਬਲਿਕ ਨਾਲ ਮੈਂ ਤੁਮੈਨ ਅਸੀਂ ਕੰਟੈਕਟ ਕਰਾਂਗੇ ਲੋਕਾਂ ਨਾਲ ਅਸੀਂ ਰਾਬਤਾ ਕਰਾਂਗੇ ਲਾਂਬੰਦ ਕਰਾਂਗੇ ਪਬਲਿਕ ਨੂੰ ਅਵੇਅਰ ਕਰਾਂਗੇ ਬਿਲਕੁਲ ਜਾਇਜ਼ ਗੱਲ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਧੱਕੇਸ਼ਾਹੀ ਬੇਇਨਸਾਫੀ ਦਾ ਅਸੀਂ ਨਾਮੋ ਨਿਸ਼ਾਨ ਜੱਥੇਬੰਦੀਆਂ ਬਿਲਕੁਲ ਨਹੀਂ ਰਹਿਣ ਦੇਵਾਂਗੇ ਅਸੀਂ ਡਟ ਕੇ ਇਨਸਾਫ ਦੇ ਲਈ ਹਰ ਤਰ੍ਹਾਂ ਦੀ ਜਿੱਥੇ ਕਿਸੇ ਨਾਲ ਧੱਕਾ ਹੁੰਦਾ ਉਹ ਲੜਾਂਗੇ ਮੈਂ ਦੁਬਾਰਾ ਫਿਰ ਰਿਪੀਟ ਕਰਦਾ ਟੱਕੇ ਸ਼ਾਹੀ ਦੇ ਵਿਰੁੱਧ ਬਿਲਕੁਲ ਅਸੀਂ ਪੈਰ ਪਿੱਛੇ ਨਹੀਂ ਹਟਾਵਾਂਗੇ ਡਟ ਕੇ ਸੰਘਰਸ਼ ਲੜਾਂਗੇ ਜਿੱਤੋ ਹਾਸਲ ਕਰਾਂਗੇ ਲੋਕਾਂ ਜਿਹੜੀ ਗੁੰਡਾਗਰਦੀ ਦਾ ਭਾਰ ਕੇ ਰੱਖਿਆ ਨਾ ਉਹ ਆਪਣੇ ਮਾਈਂਡ ਚੇਂਜ ਕਰ ਲੈਣ ਚਾਹੀਦੇ ਆ ਨਹੀਂ ਤਾਂ ਹਰ ਹਾਲ ਉਹਨਾਂ ਨੂੰ ਜ਼ਿਲ੍ਹਾ ਵਿੱਚ ਤੁੰਡ ਕੇ ਅਸੀਂ ਸਖਤ ਕਾਰਵਾਈਆਂ ਕਰਾਵਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ